ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਪੈਂਦੀ ਆ। ਬਾਈ ਕੋਲੇ ਦੋ ਤਿੰਨ ਨਗ ਆ ਤੇ ਬਾਕੀ ਸਾਰੇ ਨਗਾਂ ਬਾਰੇ ਡਿਟੇਲ ਆਪਾਂ ਬਾਈ ਤੋਂ ਪੁੱਛਾਂਗੇ। ਜਿਹੜੇ ਭਰਾ ਆਪਣੇ ਨਾਲ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਜਿਹੜੇ ਵੀਰ Facebook ਤੇ ਦੇਖ ਰਹੇ ਉਹ ਆਪਣੇ ਪੇਜ ਨੂੰ ਫੋਲੋ ਕਰ ਲਓ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਚੰਗੇ ਨਗੀਨੇ ਦਿਖਾਉਣੇ ਆ, ਦੋ ਟੌਪ ਕਲਾਸ ਪਾਲਣ ਵਾਲੇ। ਮੰਨ ਕੇ ਚੱਲੋ ਵੀ ਐਫਡੀਆਂ ਦਾ ਕੰਮ ਕਰਦੇ ਆ, ਦੁੱਗਣੀਆਂ ਤਿੱਗਣੀਆਂ ਹੋਣ ਵਾਲੀਆਂ ਚੀਜ਼ਾਂ ਹੀ ਆ, ਘਾਟੇ ਵਾਲੇ ਸੌਦੇ ਨਹੀਂ। ਬਾਕੀ ਬਾਈ ਦੇ ਨਾਲ ਕਰਾਉਂਦੇ ਆ ਤੁਹਾਡੀ ਗੱਲਬਾਤ, ਮਿਲਾਉਂਦੇ ਆ ਤੁਹਾਨੂੰ ਬਾਈ ਦੇ ਨਾਲ। ਹਾਂਜੀ, ਆਜੋ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬੇਅੰਤ ਬਾਈ।
ਹੋਰ ਠੀਕ ਆ ਬਾਈ ਰੇਸ਼ਮ?
ਵਧੀਆ ਬਾਈ, ਬਹੁਤ ਵਧੀਆ ਬੇਅੰਤ।
ਬਾਈ, ਆਪਣਾ ਐਡਰੈਸ ਦੱਸੋ ਜੀ।
ਆਪਣਾ ਬਾਈ ਪਿੰਡ ਸੁਖਾਨੰਦ ਆ।
ਹਾਂਜੀ।
ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਹਾਂਜੀ।
ਨੇੜੇ ਆਪਣਾ ਭਗਤਾ ਭਾਈ ਬਾਈ।
ਠੀਕ ਹੈ ਜੀ। ਵੱਡਾ ਰੋਡ, ਬਾਜਾਖਾਨਾ ਤੋਂ ਬਰਨਾਲਾ ਰੋਡ ਆ ਜਿਹੜਾ, 1.5 ਕਿਲੋਮੀਟਰ ਪਿੱਛੇ।
ਬਰਨਾਲਾ ਤੋਂ ਬਾਜਾਖਾਨਾ ਰੋਡ ਆ, ਇਹ ਆਪਾਂ 2 ਕਿਲੋਮੀਟਰ ਆ।
ਠੀਕ ਆ ਬਾਈ। ਤੇ ਵਧੀਆ ਬਾਈ ਕੰਮ ਕਾਰ ਚੱਲੀ ਜਾਂਦਾ?
ਵਧੀਆ, ਬਹੁਤ ਵਧੀਆ ਬੇਅੰਤ ਬਾਈ।
ਤੇ ਬਾਈ, ਆਪਾਂ ਤੁਹਾਡੀ ਵੀਡੀਓ ਪਾਈ ਸੀ ਥੋੜੇ ਦਿਨ ਪਹਿਲਾਂ, ਵਧੀਆ ਰਿਸਪੌਂਸ ਆ?
ਇਹ ਬੇਅੰਤ ਬਾਈ, ਤੁਸੀਂ ਆਪਣੀ ਵੀਡੀਓ ਪਰਸੋਂ ਪਾਈ ਸੀ।
ਹਾਂਜੀ।
ਤੇ ਉਹ ਆਪਣੀਆਂ ਬੱਸੀਆਂ ਬਾਈ, ਪੰਜ ਬੱਸੀਆਂ ਸੀ, ਤਿੰਨ ਇੱਕ ਘਰ ਨੇ ਲੈਣੀਆਂ, ਦੋ ਇੱਕ ਘਰ ਨੇ ਬਾਈ।
ਠੀਕ
ਇਹ ਬੱਸੀ ਉਦੋਂ ਮਗਰੋਂ ਨਾਲ ਦੀ ਨਾਲ ਹੀ ਇਹ ਆਪਾਂ ਕੱਲ ਲਈ ਆ।
ਹਾਂ, ਇਹ ਕੱਲ ਲਿਆ ਮਾਲ ਬਾਈ ਕੋਲੇ। ਤੇ ਬਾਈ, ਜਿਹੜੀ ਪਹਿਲੇ ਨੰਬਰ ਤੇ ਵੱਛੀ ਦੀਂਹਦੀ ਆ, ਆਹ ਬਹੁਤ ਚੰਗੀ ਆ।
ਹਾਂਜੀ ਬਾਈ।
ਇਹਦੀ ਕੀ ਡਿਟੇਲ ਆ? ਤੇ ਪਹਿਲਾਂ ਆਪਣਾ ਮੋਬਾਈਲ ਨੰਬਰ ਬੋਲ ਦੇ ਬਾਈ, ਭੁੱਲ ਜਾਈਦਾ ਕਈ।
95922 ਬਾਈ 85699 ਬਾਈ।
ਠੀਕ ਹੈ।
ਰੇਸ਼ਮ ਬਾਈ।
ਠੀਕ ਹੈ ਜੀ।
ਇਹ ਬੇਅੰਤ ਬਾਈ, ਉਮਰ ਇਹਦੀ 6 ਮਹੀਨੇ ਆ।
ਅੱਛਾ ਜੀ।
ਇਹ ਮਾਲਕਾਂ ਨੇ ਪੈਨੀ ਮੇਕਰ ਹੀ ਦੱਸਿਆ ਬਾਈ।
ਠੀਕ ਹੈ, ਆਪ ਇਹ ਪੈਨੀ ਮੇਕਰ ਤੇ ਇਹਦਾ ਮਦਰ ਰਿਕਾਰਡ ਬਾਈ ਕੋਈ?
ਮੇਕਰ ਦੀ ਹੈ ਬਾਈ। ਇਹਦਾ ਬਾਈ ਮਦਰ ਰਿਕਾਰਡ ਮਾਲਕ ਦੱਸਣ ਮੁਤਾਬਕ ਕੋਈ 35 ਪਲੱਸ ਆ ਗਈ।
ਠੀਕ ਹੈ ਜੀ।
ਹਾਂਜੀ ਬਾਈ।
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਉਮਰ ਇਹਦੀ ਹੈਗੀ ਹੈ 6, 6.5 ਮਹੀਨੇ। ਦੇਖੋ ਜੀ, ਬਰੀਕੀਆਂ ਦੇਖੋ ਵੱਛੀ ਦੀਆਂ, ਵੱਛੀ ਦੀ ਫੇਸ ਕੁਆਲਿਟੀ ਦੇਖੋ, ਫੇਸ ਕੁਆਲਿਟੀ ਕਰੋ ਚੈੱਕ। ਨਿੱਕਾ ਕੰਨ, ਗੋਲ ਬੋਦੀ ਵਾਲੀ ਵੱਛੀ ਹੈ, ਬਹੁਤ ਸੋਹਣੇ ਚਿਹਰੇ ਮੋਹਰੇ ਦੀ, ਬਹੁਤ ਵਧੀਆ। ਤੇ ਜੇ ਆਪਾਂ ਰੰਗ ਪ੍ਰਿੰਟ ਦੀ ਗੱਲ ਕਰੀਏ ਤਾਂ ਕਿਆ ਬਾਤਾਂ ਹੀ ਆ, ਬਾ ਕਮਾਲ ਆ ਰੰਗ ਵੀ ਇਹਦਾ, ਚਿੱਟੀ ਪਈ ਹੈ ਕੁਕੜੀ ਵਰਗੀ ਐ, ਨੁਗਰੀ ਵਛੇਰੀ ਵਰਗੀ। ਖੋਲ ਲਾ ਬਾਈ, ਆਪਾਂ ਤੋਰਾ ਵਿਖਾ ਦਈਏ ਇਹਦਾ। 6, 6.5 ਮਹੀਨੇ ਬਾਈ ਨੇ ਉਮਰ ਦੱਸਿਆ ਤੇ ਜਿਹੜਾ ਇਹਦਾ ਮਦਰ ਰਿਕਾਰਡ ਆ, ਉਹ ਵੀ ਬਾਈ ਨੇ ਬਹੁਤ ਸੋਹਣਾ ਦੱਸਿਆ। ਬਾਈ ਕਹਿੰਦਾ ਵੀ 30 35 ਕਿਲੋ ਪਲੱਸ ਜਾਣੀ ਕਿ ਗਾਈਆਂ ਸੀਗੀਆਂ ਬਾਈਆਂ ਕੋਲੇ। ਤੇ ਜਿਹੜੀ ਝੋਲੀ ਹੈ, ਇਹਦੀ ਝੋਲੀ ਵੀ ਬਹੁਤ ਬਾ ਕਮਾਲ ਆ, ਕੱਲਾ ਕੱਲਾ ਥਣ ਆ, ਚਾਰ ਹੀ ਥਣ ਆ, ਫੋੜ ਛਾਂਗ ਤਾਂ ਬਾਈ ਰੇਸ਼ਮ ਹੈ ਨਹੀਂ।
ਬਾਈ ਮੈਂ ਨਿਸ਼ਾਨ।
ਹਾਂ, ਝੋਲੀ ਬਹੁਤ ਸੋਹਣੀ ਆ, ਵਲ ਬਹੁਤ ਪੈਂਦੇ ਝੋਲੀ 'ਚ ਤੇ ਚੰਗੇ ਪਿੱਠ ਪੁੜੇ ਦੀ ਆ ਤੇ ਨੱਚਦੀ ਤੁਰੀ ਫਿਰਦੀ ਆ ਬਾਈ, ਜਿਵੇਂ ਖੁੱਲੀ ਆਈ ਹੁੰਦੀ ਆ, ਐ ਧੱਕਾ ਜਿਹਾ।
ਹਾਂ ਬੇਅੰਤ ਬਾਈ, ਉਹਨਾਂ ਦੇ ਨਾ ਮਿੰਨੀ ਜਿਹਾ ਫਾਰਮ ਹੈਗਾ।
ਹਾਂ ਹਾਂ।
ਤੇ ਐਵੇਂ ਆਪਾਂ ਕਹੀਏ ਬਾਹਲਾ ਵੱਡਾ ਫਾਰਮ ਆ।
ਹਾਂ, ਹਾਂ, ਵੀ ਵੀ ਚੱਲ ਅਗਲਾ ਛੋਟੇ ਬੱਚੇ ਆ ਜਿਹੜੇ ਆਮ ਤਕਰੀਬਨ ਖੁੱਲੇ ਛੱਡ ਦਿੰਦੇ ਆ।
ਦੁੱਧ ਦਾ ਕੰਮ ਆ। ਹਾਂਜੀ ਬਾਈ, ਹਾਂਜੀ।
ਜਿਹੜੇ ਕਿਸੇ ਭਰਾ ਕੋਲੇ ਥਾਂ ਖੜਾ ਹੁੰਦਾ ਵਧੀਆ, ਉਹ ਖੁੱਲੇ ਛੱਡ ਹੀ ਦਿੰਦਾ।
ਹਾਂਜੀ ਬਾਈ।
ਤੇ ਨੁਗਰੀ ਵਛੇਰੀ ਵਾਂਗੂ ਨੱਚਦੀ ਤੁਰੀ ਫਿਰਦੀ ਆ, ਬਹੁਤ ਸੋਹਣੇ ਰੰਗ ਪ੍ਰਿੰਟ ਦੀ ਆ, ਚੰਗੀ ਜਾਤ ਪਾਤ ਆ। ਲੈ ਚੱਲ ਬਾਈ, ਖੁਰਨੀ ਤੇ ਲੈ ਚੱਲ, ਇਹ ਤੇਰੇ ਤਾਂ ਪੈਰ ਨਹੀਂ ਲੱਗਣ ਦੇਣੇ ਨੇ। ਜ਼ੋਰ ਜਮਾਈ ਪੂਰਾ ਕਰਦੀ ਆ, ਐਨ ਹੁੰਦਲ ਹੇਲਾ ਬਾਈ, ਹਨਾ?
ਚੰਗੇ ਸੀਮਨ ਦੀ ਦੱਸਿਆ ਬਾਈ ਨੇ ਆਪ ਵੀ ਇਹ ਪੈਨੀ ਮੇਕਰ ਦੀ। ਲਿਆ ਬਾਈ, ਦੇਖੋ ਜੀ, ਫੇਸ ਕੁਆਲਿਟੀ ਬਹੁਤ ਸੋਹਣੀ ਹੈ ਤੇ ਜਿਹੜੀ ਉੱਪਰੋਂ ਪਿੱਠ ਪੁੜੇ ਦੀ ਬਣਾਵਟ ਆ ਬਹੁਤ ਚੰਗੀ ਆ, ਵੇਲ ਬੂਲ ਬਹੁਤ ਲੰਬੀ ਆ।
ਸਾਡੇ ਬੱਚਾ ਬੇਅੰਤ ਬਾਈ, ਫੀਡ ਤੇ ਪਲੀ ਵੀ ਬੱਚੀਆਂ ਆਏ ਨੇ ਨਾ।
ਦੱਸਦੀ ਆ ਬਾਈ, ਚਮਕ ਦਮਕ ਦੱਸਦੀ ਆ ਵੱਛੀ ਦੀ ਫੀਡ ਤੇ ਪਲੀ ਵੀ ਦੀ, ਤੇ ਰੰਗ ਚਮਕ ਬਹੁਤ ਚੰਗੀ ਆ ਤੇ ਥਣ ਥੁਣਾ ਦੀ ਚਾਰ ਹੀ ਥਣ ਆ, ਗੈਪ ਬਹੁਤ ਵਧੀਆ ਥਣਾਂ ਦਾ, ਚਾਰੇ ਥਣਾਂ ਪੂਰੀ ਵਿੱਥੀ ਤੇ ਅੱਡੋ ਅੱਡੀ ਲੱਗੇ ਵੇ।
ਹਾਂ ਹਾਂ ਬਾਈ, ਹਾਂ। ਚਾਰ ਹੀ ਥਾਣਾ ਬਾਈ। ਹਾਂ ਬਾਈ,
ਤੇ ਚੰਗੇ ਸੀਮਨ ਦੀ ਦੱਸਿਆ ਬਾਈ ਨੇ ਤੇ ਚੰਗੇ ਗਾਂ ਇਹਨਾਂ ਦੇ ਮਦਰ ਰਿਕਾਰਡ ਆ, ਬਾਈ ਨੇ ਬਹੁਤ ਸੋਹਣਾ ਦੱਸਿਆ ਵੀ 30 35 ਪਲੱਸ ਇਹਨਾਂ ਦੀਆਂ ਮਾਵਾਂ, ਜਾਣੀ ਕਿ ਚੰਗੀ ਵੱਛੀ ਦੀ ਮਾਂ ਸੀਗੀ। ਤੇ ਬਾਈ ਇਹ 6 6.5 ਮਹੀਨੇ ਦੀ ਉਮਰ ਹੈ ਜੀ।
ਹਾਂਜੀ ਬੇਅੰਤ ਬਾਈ,
ਤੇ ਇਹ ਫਿਰ ਆਪਾਂ ਕਿੰਨੇ ਦੀ ਦੇਣੀ ਆ ਅੱਜ ਦੀ ਘੜੀ ਬਾਈ, ਕੀ ਇਹਦਾ ਮੁੱਲ ਹੋਊਗਾ?
ਇਹ ਬੇਅੰਤ ਬਾਈ ਅੱਜ ਵੀ ਆਪਾਂ ਆਫਰ ਹੀ ਕਰਨਾ ਬਾਈ ਯਾਰ।
ਅੱਛਾ ਜੀ,
ਤੈਨੂੰ ਪਤਾ ਵੀ ਤੂੰ ਆਪਣੀ ਡੇਲੀ ਵੀਡੀਓ ਬਣਾਉਣਾ ਬਾਈ ਹਨਾ, ਜੇ ਆਪਣਾ ਮਾਲ ਹੁੰਦਾ ਆਪਾਂ ਫੇਰ ਹੀ ਗਾਂਹ ਤੋਂ ਲੈ ਕੇ ਆਉਣੇ ਬਾਈ, ਸੇਲ ਹੁੰਦਾ ਹਨਾ।
ਹਾਂ ਬਾਈ ਹਾਂ, ਸਹੀ ਗੱਲ ਆ ਬਾਈ, ਇਹ ਤਾਂ ਹੈ, ਹਾਂ ਬਹੁਤ ਸਹੀ ਗੱਲ ਆ ਬਾਈ, ਉਹ ਪਹਿਲਾਂ ਵਾਲਾ ਪਸ਼ੂ ਕੋਈ ਨਹੀਂ।
ਆਹ ਸਾਰੇ ਕੈਮਰਾ ਮਾਰਦੇ ਆਪਣੇ, ਕੋਈ ਵੱਛੀ ਨਹੀਂ ਬਾਈ। ਹਾਂ, ਆਪਣਾ ਬਾਈ ਮਾਲ ਮਗਰੋਂ ਆਉਂਦਾ, ਪਹਿਲਾਂ ਬਾਈ ਸੇਲ ਹੋ ਜਾਂਦਾ ਕਿਉਂਕਿ ਆਪਣਾ ਵਧੀਆ ਆਪਣੇ ਕੋਲੇ ਗਾਹਕ ਜੁੜਿਆ ਬਾਈ।
ਹਾਂ ਜੀ, ਸਹੀ ਗੱਲ ਆ। ਤੇ ਬਾਈ ਫਿਰ ਕੀ ਆਫਰ ਆ ਆਪਣੇ ਕਿ ਪੂਰੀ ਵੀ ਜਾਣੀ ਕਿ ਵੀਡੀਓ ਤੋਂ ਬਾਅਦ?
ਇਹਦਾ ਬੇਅੰਤ ਬਾਈ ਮੁੱਲ ਆਪਾਂ 16,000 ਰੁਪਏ 'ਚ ਆਪਾਂ ਇੰਨਾ ਕਰ ਸਕਦੇ ਹਾਂ, 100 ਕਿਲੋਮੀਟਰ ਫ੍ਰੀ ਬੱਚੀ ਭੇਜ ਦਿਆਂ, ਆਫਰ ਆ ਬਾਈ।
ਹਾਂਜੀ, ਲਓ ਵੀ ਮਿੱਤਰੋ, ਬਾਈ ਨੇ ਤਾਂ ਦੁੱਧ ਪੀਣ ਦਾ ਵੀ ਜਾਣੀ ਕਿ ਮੁੱਲ ਨਹੀਂ ਮੰਗਿਆ, ਦੁੱਧ ਦਾ ਮੁੱਲ ਵੀ ਨਹੀਂ ਮੰਗਿਆ।
ਹਾਂ ਬੇਅੰਤ ਬਾਈ,
ਦੁੱਧ ਵੀ ਆਪਾਂ ਤਿੰਨ ਗੁਣਾ ਜ਼ਿਆਦਾ ਪੰਜਾਬ ਪਿਆ ਦਿੰਦੇ ਆ।
ਹਾਂਜੀ ਬਾਈ,
45-50 ਹਜ਼ਾਰ ਦਾ 6 ਮਹੀਨੇ ਤੇ ਪਸ਼ੂ ਦੁੱਧ ਪੀ ਜਾਂਦੀਆਂ ਬਾਈ ਬੱਚੀਆਂ।
ਦੁੱਧ ਪੀਤਾ ਬੇਅੰਤ ਬਾਈ।
ਤੇ ਆਪਣੀ ਸੰਭਾਲ ਵੀ ਨਹੀਂ ਬਾਈ ਨੇ ਮੰਗੀ, ਬਾਈ ਨੂੰ ਪਿੱਛੋਂ ਮਗਰੋਂ ਜਾਇਜ਼ ਰੇਟ ਤੇ ਮਿਲੀ ਆ ਤੇ ਜਾਇਜ਼ ਮਾਰਜਨ ਤੇ ਬਾਈ ਕੰਮ ਕਰਦੇ ਆ।
ਹਾਂਜੀ,
ਵਧੀਆ ਸੋਹਣਾ ਕੰਮ ਆ ਭਰਾਵਾਂ ਦਾ, ਬਹੁਤ ਸੋਹਣਾ ਰੰਗ ਪ੍ਰਿੰਟ ਬਹੁਤ ਸੋਹਣਾ, ਤੇ ਬਾਕੀ ਐ ਉਹ ਵੀ ਫੇਸ ਕੁਆਲਿਟੀ ਬਹੁਤ ਸੋਹਣੀ ਆ, ਥਣਾਂ ਦੀ ਬਣਾਵਟ ਚੰਗੀ ਆ, ਪਿੱਠ ਪੁੜੇ ਦੀ ਬਣਾਵਟ ਬਹੁਤ ਸੋਹਣੀ ਆ, ਬਾਡੀ weight ਵਧੀਆ ਸੋਹਣਾ, ਕੋਈ ਲਿੱਸੀ ਲਾਵੀਂ ਨਹੀਂ, ਹੰਬੀ ਜੀ ਨਾ ਕੋਈ ਵੀ ਭਰਾ ਮੰਨੇ, ਐਨ ਘੋੜੀ ਵਰਗੀ ਪਈ ਆ, ਹੁੰਦਲ ਹੇਲ ਆ ਤੇ ਧੱਕਾ ਪੂਰਾ ਕਰਦੀ ਆ।
ਬਾਕੀ ਬੇਅੰਤ ਬਾਈ ਆਹ ਪ੍ਰਿੰਟ ਬਹੁਤ ਘੱਟ ਮਿਲਦਾ ਬਾਈ। ਹਾਂ, ਬਹੁਤ ਘੱਟ ਮਿਲਦਾ। ਹਾਂ
ਤੇ ਬਾਈ ਨੇ ਆਫਰ ਹੀ ਕਰਤਾ, ਬਾਈ ਕਹਿੰਦਾ 16,000 ਰੁਪਏ ਦੇ ਵਿੱਚ ਆਪਾਂ 100 ਕਿਲੋਮੀਟਰ ਬਾਈ।
ਹਾਂ ਬਾਈ, ਹਾਂ।
ਬਾਈ ਯਾਰ 100 ਹੋਰ ਕਰਦੇ, ਕੋਈ ਗਾਂਹ ਵਾਲਾ ਭਰਾ ਵੀ ਲੈ ਜੂ, 200 ਕਿਲੋਮੀਟਰ ਕਰਦੇ।
ਚੱਲ ਬੇਅੰਤ ਬਾਈ, ਤੂੰ ਕਹਿੰਦਾ ਬਾਈ 200 ਕਿਲੋਮੀਟਰ ਆ ਯਾਰ।
ਲੈ ਵੀ ਮਿੱਤਰੋ, ਬਾਈ ਆਪਣੀ ਗੱਲ ਟਾਲਦੇ ਨਹੀਂ, ਆਪਾਂ 200 ਕਿਲੋਮੀਟਰ ਦਾ 100 ਦਾ ਵੱਧ ਕਰਾਤਾ, 200 ਕਿਲੋਮੀਟਰ ਤੱਕ ਦਾ ਕਿਰਾਇਆ ਫ੍ਰੀ, 16,000 ਰੁਪਏ ਦੇ ਵਿੱਚ ਤੁਹਾਡੇ ਘਰੇ ਪਹੁੰਚਦੀ ਹੋ ਜੂ 200 ਕਿਲੋਮੀਟਰ ਤੱਕ, ਹੈ ਨਾ ਬਾਈ?
ਪਰ ਬੇਅੰਤ ਹੁਣ ਬਾਈ ਆਪਾਂ ਤੇਰੇ ਕਹਿਣ ਤੇ ਕਰਦਾ ਕੋਈ, ਹੁਣ ਮੇਰਾ ਬਾਈ ਬਾਹਲਾ ਇਹ ਤੇ ਕੋਈ ਹਨਾ ਕੋਈ 10 11 ਵਾਲਾ 12 ਵਾਲਾ ਉਹ ਕੰਮ ਨਾ ਕਰੇ ਹਨਾ, ਤੇ ਆਪਾਂ ਤੇਰੀ ਖਿੱਚ ਕੇ ਹੀ ਕਰਿਆ ਕੰਮ ਬਾਈ।
ਹਾਂ ਹਾਂਜੀ, ਸਹੀ ਗੱਲ ਆ ਬਾਈ, ਵੀ ਜਾਣੀ ਕਿ ਪੂਰਾ ਖਿੱਚ ਕੇ ਕਰਿਆ ਬਾਈ ਨੇ ਕੰਮ।
ਹਾਂ, ਜਿਹੜੇ ਬਾਈ ਨੇ ਕਿਰਾਇਆ ਆਪਦਾ ਲਾਉਣਾਗਾ ਉਹਨੂੰ ਆਪਾਂ ਉਹ ਜਿਹਾ ਮਾਨਦਾਨ ਕਰ ਦਿਆਂਗੇ ਬਾਈ।
ਹਾਂ ਠੀਕ ਹੈ ਜੀ।
ਹਾਂ
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਜੇ ਤਾਂ 200 ਕਿਲੋਮੀਟਰ ਤੱਕ ਪਹੁੰਚ ਮੰਗਾਉਣੀ ਹੈ ਤਾਂ 16,000 ਰੁਪਏ ਦੇ ਵਿੱਚ ਹੋ ਜੂ, ਤੇ ਜੇ ਕੋਈ ਵੀ ਭਰਾ ਪਹੁੰਚ ਆਪਦੀ ਕਰਦਾ ਤੇ ਸੌਦਾ ਫਿਰ ਬਾਈ ਦੇ ਨਾਲ ਫੋਨ ਤੇ ਕਰ ਲਿਓ, ਵਿੱਚ ਮਾਨਤਾਨ ਤੁਹਾਡਾ ਕੀਤਾ ਜਾਊਗਾ ਜ਼ਰੂਰ।
ਹਾਂਜੀ ਬਾਈ,
ਤੇ ਬਾਈ ਜਿਹੜੀ 2 ਨੰਬਰ ਤੇ ਜਰਸੀ ਵਹਿੜ ਦਿੰਦੀ ਆ ਵੱਡੇ ਕੱਦ ਕਾਠ ਵਾਲੀ, ਇਹਦੀ ਕੀ ਡਿਟੇਲ ਆ?
ਇਹ ਬੇਅੰਤ ਬਾਈ ਦੰਦੀ ਚਾਰ ਦੰਦ ਆ ਮੂੰਹੋਂ।
ਹਾਂ, ਚਾਰ ਦੰਦ ਆ, ਪੰਜਾਬ ਵਾਲੀ ਜਰਸੀ ਆ, ਵੱਡੇ ਕੱਦ ਵਾਲੀ ਹੈ ਨਾ।
ਹਾਂ, ਪੰਜਾਬ ਵਾਲੀ ਜਰਸੀ ਹੈ ਬੇਅੰਤ। ਹਾਂ ਬਾਈ, ਅੱਜ ਇਹ 3 ਮਹੀਨਿਆਂ ਦੀ ਚੈੱਕ ਪਾਸ ਆ ਬਾਈ, ਭਲੂਣ ਬੱਚੀ ਹੈ ਬਾਈ।
ਚੈੱਕ ਪਾਸ ਆ ਬਾਈ? ਠੀਕ, ਚੈੱਕ ਪਾਸ ਆ ਊਂ।
ਹਾਂ ਬਾਈ, ਹਾਂਜੀ ਬਾਈ,
ਠੀਕ ਹੈ, ਜੇ ਕੋਈ ਵੀ ਭਰਾ ਮੰਨ ਕੇ ਚਲੋ ਖਰੀਦਦਾ, ਆਪਦਾ ਡਾਕਟਰ ਆਪ ਲਿਆ ਸਕਦਾ ਨਾਲ।
ਮੈਂ ਕਿਹਾ ਡਾਕਟਰ ਆਪਣੀ ਬੇਅੰਤ ਆਪਣੀ ਚੈੱਕ ਕਰਾਈ ਹੈ ਬਾਈ, ਤੇ ਅਗਲਾ ਉੱਤਰ ਦੀ ਜੇ ਕੋਈ ਆਨਲਾਈਨ ਮੰਗਵਾਉਂਦਾ ਉੱਤਰ ਦੀ ਚੈੱਕ ਕਰਾ ਲੇ ਹਨਾ, ਜੇ ਖਾਲੀ ਹੋਈ ਆਪ ਨੂੰ ਵਾਪਸ ਭੇਜ ਦੇ, ਗੱਭਣ ਹੋਈ ਤਾਂ
ਠੀਕ ਹੈ, ਚੈੱਕ ਕਰਾ ਲਏ, ਸਹੀ ਗੱਲ, ਸਹੀ ਗੱਲ ਹੈ ਜੀ।
ਲਓ ਵੀ ਮਿੱਤਰੋ, ਇਦੋਂ ਵੱਡਾ ਤਾਂ ਕੋਈ ਵੀ ਪ੍ਰੂਫ ਨਹੀਂ ਹੁੰਦਾ, ਵੀਡੀਓ ਬਾਈ ਨੇ ਬਣ ਗਈ।
ਬਾਈ ਦੀ ਹੈਗੀ ਹੈਗੀ ਆ।
ਬਾਈ ਕਹਿੰਦਾ ਵੀ ਚੈੱਕ ਪਾਸ ਆ ਸਾਡੇ ਵੱਲੋਂ। ਜੇ ਕੋਈ ਵੀ ਭਰਾ ਆਨਲਾਈਨ ਖਰੀਦਦਾ ਫੋਨ ਤੇ ਵੀਡੀਓ ਦੇ ਜ਼ਰੀਏ, ਕੋਈ ਵੀ ਭਰਾ ਫੋਨ ਲਾਉਂਦਾ ਵੀਡੀਓ ਵੇਖ ਕੇ, ਪਹਿਲੇ ਨੰਬਰ ਤੇ ਮਾਨਤਾਨ ਕੀਤਾ ਜਾਊਗਾ। ਫਿਰ ਦੂਜੇ ਨੰਬਰ ਤੇ ਜੇ ਆਪਣਾ ਸੌਦਾ ਕਨਫਰਮ ਹੁੰਦਾ ਤਾਂ ਆਪਦੀ ਘਰੇ ਲਿਜਾ ਕੇ ਚੈੱਕ ਪਾਸ ਕਰਕੇ ਤੇ ਜੇ ਗੱਭਣ ਹੈ ਤਾਂ ਪੈਸੇ ਦੇ ਦਿਓ ਤੇ ਜੇ ਫੰਡਰ ਆ ਤਾਂ ਵਾਪਸ ਪਿੱਛੇ ਮੋੜ ਦਿਓ।
ਹਾਂ, ਆਪਣੀ ਵਾਪਸ ਭੇਜ ਦੇ ਬਾਈ।
ਜਾਣੀ ਕਿ ਗਾਰੰਟੀ ਆ ਬਾਈ ਦੀ ਇੰਨੀ ਹੈ, ਗੱਭਣ ਚੈੱਕ ਪਾਸ ਹੈ। ਤੇ ਬਾਈ ਫਿਰ ਆਪਾਂ ਤੋਰਾ ਵਿਖਾਈਏ ਤਾਂ ਖੋਲ ਲਾ। ਲਓ ਜੀ, ਚਾਰ ਦੰਦ ਆ ਬਾਈ ਕਹਿੰਦਾ ਮੂੰਹ ਚੋਂ। ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਮੱਥੇ 'ਚ ਟੋਆ ਪੂਰਾ, ਪਿਓਰ ਜਰਸੀ ਆ, ਕੱਦ ਵਾਲੀ ਵੱਛੀ ਆ।
ਕੱਦ ਵਾਲੀ ਵਹਿੜ ਆ।
ਲਓ ਜੀ, ਬਹੁਤ ਵੱਡੇ ਕੱਦ ਕਾਠ ਦੀ ਆ। ਚਾਰ ਹੀ ਥਣ ਆ, ਫੋੜ ਸ਼ਾਂਕ ਭੋਰਾ ਨਹੀਂ, ਰੰਗ ਪ੍ਰਿੰਟ ਬਹੁਤ ਸੋਹਣਾ, ਬਿਲਕੁਲ ਜਾਣੀ ਕਿ ਲਾਲੀ ਦੇ ਵਿੱਚ ਆ, ਜਿਵੇਂ ਪੰਜਾਬ ਵਾਲੀ ਜਰਸੀ ਆ, ਮੰਨ ਕੇ ਚਲੋ ਪੰਜਾਬ ਵਾਲੀ ਜਰਸੀ ਵੱਡੇ ਕੱਦ ਕਾਠ ਵਾਲੀ ਆ, ਕੋਈ ਵੀ ਛੋਟਾ ਨਾ ਕੋਈ ਕੱਦ ਕਾਠ ਮੰਨੇ ਕੋਈ ਭਰਾ।
ਹਾਂ ਬਾਈ, ਹਾਂ।
ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਬਾਕੀ ਵਿੱਚ ਮੱਥੇ ਦੇ ਵਿੱਚ ਟੋਆ ਟਾ ਬਹੁਤ ਸੋਹਣਾ। ਦੇਖੋ ਵੀ, ਲੈ ਚੱਲ ਬਾਈ, ਵੱਡੇ ਕੱਦ ਕਾਠ ਵਾਲੀ ਆ, ਬਾਈ ਦੀ ਹਿੱਕ ਦੇ ਬਰੋਬਰ ਆਉਂਦੀ ਆ। ਚਾਰ ਹੀ ਥਣ ਆ, ਫੋੜ ਸ਼ਾਂਕ ਭੋਰਾ ਨਹੀਂ ਤੇ 3 ਮਹੀਨੇ ਦੀ ਗੱਭਣ ਚੈੱਕ ਪਾਸ ਆ। ਬਾਈ ਕਹਿੰਦਾ ਸਾਡੇ ਵੱਲੋਂ ਕਨਫਰਮ ਆ ਤੇ ਆਪਦਾ ਕੋਈ ਵੀ ਡਾਕਟਰ ਲਿਆ ਕੇ ਚੈੱਕ ਪਾਸ ਕਰਾ ਸਕਦਾ। ਚਾਰ ਹੀ ਥਣ ਆ, ਬਾਕੀ ਥੱਲੇ ਝੋਲੀ ਝਾਲੀ ਬਹੁਤ ਸੋਹਣੀ ਹੈ। ਬਾਈ ਇਹਦਾ ਊਂ ਵੈਸੇ ਪਤਾ ਸੀਮਨ ਕਿਹੜੇ ਸੀਮਨ ਦੀ ਆਪ ਇਹ?
ਇਹਦੇ ਬਾਈ ਇਹ ਆਪ ਨਹੀਂ ਪਤਾ, ਇਹ ਟਾਈਸਨ ਦਾ ਸੀਮਨ ਲੱਗਿਆ ਬਾਈ।
ਅੱਛਾ, ਇਹਦੇ ਜਿਹੜਾ ਸੀਮਨ ਲੱਗਾ ਉਹ ਟੈਸ਼ਨ ਦਾ ਲੱਗਿਆ ਵਾ।
ਉਹ ਆਪਾਂ ਨੂੰ ਹਾਂ, ਆਪਾਂ ਨੂੰ ਸਟਰਾ ਵੀ ਦਿੱਤਾ ਬਾਈ ਇਹਨਾਂ ਨੇ, ਆਪਾਂ ਅੱਗੇ ਸਟਰਾ ਦੇ ਦਾਂਗੇ ਬਾਈ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ।
ਹਾਂਜੀ
ਤੇ ਚੈੱਕ ਪਾਸ ਆ ਬਾਈ ਕਹਿੰਦਾ, ਤੇ ਟੈਸ਼ਨ ਦਾ ਜਾਣੀ ਕਿ ਸੀਮਨ ਇਹਦੇ ਲੱਗਿਆ ਵਾ, ਗੱਭਣ ਚੈੱਕ ਪਾਸ 3 ਮਹੀਨੇ ਦੀ।
ਹਾਂਜੀ,
ਤੇ ਬਾਈ ਫਿਰ ਇਹਦੀ ਡਿਮਾਂਡ
ਡਿਮਾਂਡ ਬੇਅੰਤ ਬਾਈ ਹਨਾ 40,000 ਦੇ ਵਿੱਚ 200 ਕਿਲੋਮੀਟਰ ਆਪਾਂ ਇਹ ਕਰ ਦਾਂਗੇ ਬੱਚੀ ਆਪਾਂ।
ਬਿਲਕੁਲ ਜਾਇਜ਼ ਰੇਟ ਕਰਿਓ। ਠੀਕ ਹੈ ਜੀ।
ਹਾਂ ਬਾਈ, ਤੇ ਜਿਹੜੇ ਬਾਈ ਨੇ ਬਾਈ ਪਹੁੰਚ ਤੋਂ ਬਾਹਰ ਕਰਨੀ ਆ, ਉਹਨੂੰ 38,000 ਦੀ ਬੱਚੀ ਆਪਾਂ ਦੇ ਦਾਂਗੇ।
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਹਾਂਜੀ ਠੀਕ ਹੈ ਜੀ। ਲੈ ਵੀ ਮਿੱਤਰੋ, ਬਾਈ ਹਰੇਕ ਵੀਡੀਓ ਦੇ ਵਿੱਚ ਕੋਈ ਨਾ ਕੋਈ ਆਫਰ ਕਰਦੇ ਆ। ਬਾਈ ਨੇ ਅੱਜ ਦੋ ਪਸ਼ੂ ਆ ਬਾਈ ਕੋਲੇ ਨਾਗਾ ਵਿਕਾਊ, ਤੇ ਪਹਿਲੇ ਨੰਬਰ ਤੇ ਵੱਛੀ 'ਚ ਵਧੀਆ ਵਧੀਆ ਜਾਇਜ਼ ਰੇਟ ਮੰਗਿਆ ਬਾਈ ਨੇ, 200 ਕਿਲੋਮੀਟਰ ਤੱਕ ਕਿਰਾਇਆ ਫ੍ਰੀ। ਤੇ ਜਿਹੜੀ 2 ਨੰਬਰ ਤੇ ਪੰਜਾਬ ਵਾਲੀ ਜਰਸੀ ਵਿਖਾਈ ਆ, ਇਹਦਾ ਵੀ 200 ਕਿਲੋਮੀਟਰ ਬਾਈ ਕਿਰਾਇਆ ਫ੍ਰੀ, 40,000 ਰੁਪਏ ਦੀ।
ਹਾਂ ਬੇਅੰਤ ਬਾਈ, ਜੇ ਕੋਈ ਬੇਅੰਤ ਜੋੜੀ ਖਰੀਦ, ਹਾਂ 40,000 ਚ ਬਾਈ 200 ਕਿਲੋਮੀਟਰ ਕਿਰਾਇਆ ਫ੍ਰੀ ਇਹਦਾ ਵੀ,
ਠੀਕ ਹੈ। ਜੇ ਕੋਈ ਵੀ ਭਰਾ ਪਹੁੰਚ ਆਪਦੀ ਕਰਾਉਂਦਾ ਉਹਨੂੰ 38,000 ਰੁਪਏ ਦੇ ਵਿੱਚ ਮਿਲ ਜੂ।
ਉਹਨੂੰ 38,000 ਦੀ ਬੱਚੀ। ਜੇ ਕੋਈ ਜੋੜਾ ਲੈਂਦਾ ਬੇਅੰਤ ਬਾਈ, ਫਿਰ ਜ਼ਿਆਦਾ ਮਾਨਤਾਨ ਕਰ
ਹਾਂਜੀ, ਜ਼ਿਆਦਾ ਮਾਨਤਾਨ ਹੋ ਜਾਊਗਾ। ਜੇ ਕੋਈ ਵੀ ਭਰਾ ਜੋੜੀ ਖਰੀਦਦਾ ਤੇ ਉਹਦਾ ਮਾਨਤਾਨ ਜ਼ਿਆਦਾ ਕੀਤਾ ਜਾਊਗਾ। ਬਹੁਤ ਸੋਹਣੀ ਵੱਡੇ ਕੱਦ ਕਾਠ ਵਾਲੀ ਆ, ਪੰਜਾਬ ਵਾਲੀ ਜਰਸੀ ਆ, ਬਾਈ ਦੇ ਮੋਢੇ ਤੋਂ ਉੱਪਰ ਲੰਘਦੀ ਆ, ਬਾਕੀ ਚੰਗੇ ਸੀਮਨ ਦੀ ਹੋਊ ਆਪ ਵੀ, ਇਹ 'ਚ ਕੋਈ ਸ਼ੱਕ ਨਹੀਂ ਗੀ। ਤੇ ਗਾਂ ਇਹਦੇ ਟੈਸ਼ਨ ਦਾ ਸੀਮਨ ਲੱਗਿਆ ਬਾਈ ਕਹਿੰਦਾ, ਸਾਡੇ ਵੱਲੋਂ ਚੈੱਕ ਆ, ਕਨਫਰਮ ਪੱਕਾ। ਤੇ ਬਾਈ ਆਪਦਾ ਨੰਬਰ ਫੇਰ ਬੋਲ ਦੇ ਦੁਬਾਰਾ।
9592285699 ਬਾਈ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਦਾ ਨੰਬਰ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਤੇ ਬਾਈ ਦੇ ਨਾਲ ਤੁਸੀਂ ਆਪਦਾ ਰਾਬਤਾ ਕਰ ਲਿਓ ਕਾਇਮ। ਤੇ ਦੋ ਨਗ ਦਿਖਾਏ ਆ ਬਾਈ ਕੋਲੋਂ, ਤੇ ਦੋਨੇ ਨਗ ਪੂਰੇ ਟੌਪ ਦੇ ਆ, ਸੋਹਣੇ ਚੰਗੇ ਨਗੀਨੇ। ਇੱਕ ਤਾਂ ਹੈਗੀ ਪੰਜਾਬ ਵਾਲੀ ਜਰਸੀ 40,000 ਰੁਪਏ ਦੇ ਵਿੱਚ 200 ਕਿਲੋਮੀਟਰ ਕਿਰਾਇਆ ਫ੍ਰੀ, ਤੇ ਪਹਿਲੇ ਨੰਬਰ ਤੇ ਜਿਹੜਾ ਨਗੀਨਾ ਦਿਖਾਇਆ ਆਪਾਂ ਤੁਹਾਨੂੰ, 6 6.5 ਮਹੀਨੇ ਦੀ ਉਮਰ ਆ, ਬਹੁਤ ਸੋਹਣੇ ਚੰਗੇ ਰੰਗ ਪ੍ਰਿੰਟ ਦੀ ਵੱਛੀ ਆ, ਕੁਕੜੀ ਵਰਗੀ ਪਈ ਆ। ਵਾਰ-ਵਾਰ ਆਪਾਂ ਤੁਹਾਨੂੰ ਕੈਮਰਾ ਮੱਲੋ ਮੱਲੀ ਇਸੇ ਤੇ ਹੀ ਜਾਂਦਾ।
ਬੇਅੰਤ ਬਰੇ ਪ੍ਰਿੰਟ ਹੀ ਮਿਲਦਾ, ਬਹੁਤ ਘੱਟ ਮਿਲਦਾ ਬਾਈ, 20 25 25 ਨੰਬਰ ਤੇ ਇੱਕ ਅੱਧਾ ਨਗ ਆਪਣੇ ਕੋਲ ਇਹੋ ਜਿਹਾ ਆਉਂਦਾ ਬਾਈ।
ਬਹੁਤ ਸੋਹਣੇ ਰੰਗ ਪ੍ਰਿੰਟ। ਸਹੀ ਗੱਲ ਆ ਬਾਈ। ਬਾਈ ਇਹ ਕਲਰ ਦੀ ਡਿਮਾਂਡ ਥੋੜੀ ਜ਼ਿਆਦਾ ਹੀ ਆ, ਕੋਈ ਗਾਂ ਚਾਹੇ ਵੱਛੀ ਆ, ਹਨਾ।
ਹਾਂ ਬਾਈ ਹਾਂ, ਕੋਈ ਬੇਅੰਤ ਬਾਈ ਐ, ਬਾਕੀ ਸਾਰੇ ਆਪਣੇ ਨਾਲੋਂ ਸਿਆਣੇ ਆ ਨਾ।
ਹਾਂਜੀ,
ਇਹ ਵਿਕਰੀ 'ਚ ਵੀ ਜਦੋਂ ਪਸ਼ੂ ਵੇਚਣਾ ਆਪਾਂ ਨੂੰ ਚਿੱਟੇ ਪ੍ਰਿੰਟ 'ਚ 20 30 ਹਜ਼ਾਰ ਰੁਪਇਆ ਕਾਲੀ ਵੈੜ ਨੂੰ ਅੱਗੇ ਰਹਿੰਦਾ ਬਾਈ।
ਸਹੀ ਗੱਲ ਆ ਬਾਈ, ਸੋਹਣਾ ਲੱਗਦਾ ਊਂ ਵੀ ਪਸ਼ੂ, ਜੇ ਕਿਸੇ ਵੀ ਭਰਾ ਨੇ ਇੱਕ ਅੱਧੀ ਘਰੇ ਰੱਖਣੀ ਹੈ, ਜਾਣੀ ਕਿ ਬਹੁਤ ਸੋਹਣੀ ਗਾਂ ਤਿਆਰ ਹੋਊਗੀ।
ਹਾਂ, ਘਰੇ ਸ਼ੌਂਕ ਨਾਲ ਤਿਆਰ ਕਰਨੀ। ਹਾਂ ਬਾਈ, ਹਾਂਜੀ ਬਾਈ।
ਤੇ ਜਿਹੜੀ ਇਹ ਹੈਗੀ ਜਰਸੀ ਬਾਈ, ਉਹਦੇ ਬਾਰੇ ਵੀ ਮਾੜਾ ਕਨਫਰਮ ਕਰਦੇ ਕੋਲੇ ਖੜ ਕੇ ਵੀ ਇਹ ਮੰਨ ਕੇ ਚੱਲੋ ਵੀ ਆਪਦੇ ਦਿਨਾਂ ਤੇ ਸੁੱਖ ਰੱਖੇ ਪ੍ਰਮਾਤਮਾ, ਚੰਗੇ ਆਪਦੇ ਦਿਨਾਂ ਤੇ ਆ ਗਈ ਸੂਣ ਵਾਲੀ ਤੇ ਬਹੁਤ ਚੰਗੇ ਰੁਪਈਆਂ ਦੀ ਹੈ ਨਾ ਬਾਈ।
ਬੇਅੰਤ ਮੈਂ ਬਾਹਲਾ ਨਹੀਂ ਕਹਿੰਦਾ ਬਾਈ ਯਾਰ, 90 ਤੋਂ 95 ਹਜ਼ਾਰ ਦੀ ਵੈੜ ਨੇ ਪੋਲੇ ਜਿਹੇ ਹੱਥ ਨਾਲ ਵਿਕਦਾ ਬਾਈ।
ਹਾਂਜੀ, ਸਹੀ ਗੱਲ ਆ ਬਾਈ, ਜਿਹੜੇ ਹਿਸਾਬ ਨਾਲ ਹੁਣ ਪਸ਼ੂਆਂ ਦੀ ਵਧੀਆ ਤੇਜ਼ੀ, ਚੰਗੇ ਪਸ਼ੂ ਵਿਕਦੇ ਆ ਤੇ 4 ਰੁਪਈਏ ਕਮਾਈ ਵੀ ਹੁੰਦੀ ਹੈ ਸਾਰੇ ਭਰਾਵਾਂ ਨੂੰ, ਪਾਲਣ ਵਾਲਿਆਂ ਨੂੰ ਵੀ।
ਹਾਂ ਬਾਈ, ਹਾਂ, ਕੋਈ ਐ ਨਹੀਂ ਕੋਈ ਉਹ ਹਿਮਾਚਲ ਵਾਲੀ ਨਾ ਮੰਨ ਕੇ ਲਵੇ ਬਾਈ, ਪੰਜਾਬ ਵਾਲੀ ਆ, ਪੂਰੇ ਮੋਢੇ ਤੱਕ ਆਉਂਦੀ ਆ।
ਹਾਂ ਨਾ, ਸਹੀ ਗੱਲ ਆ। ਬਾਈ ਕਹਿੰਦਾ ਕੋਈ ਵੀ ਬਾਈ ਹਿਮਾਚਲ ਵਾਲੀ ਨਾ ਮੰਨੇ, ਪੰਜਾਬ ਵਾਲੀ ਆ, ਵੱਡੇ ਕੱਦ ਕਾਠ ਵਾਲੀ ਆ, ਸੋਹਣੇ ਰੰਗ ਪ੍ਰਿੰਟ ਦੀ ਆ, ਪਿਓਰ ਜਰਸੀ ਦਾ ਰੰਗ ਆ ਲਾਲੀ ਚ, ਤੇ 40,000 ਰੁਪਏ ਦੇ ਵਿੱਚ ਮਿਲ ਜੂ, ਹੈ ਨਾ ਬਾਈ।
ਹਾਂ ਹਾਂ ਬਾਈ,
ਅੱਜ ਦੀ ਵੀਡੀਓ ਦੇ ਵਿੱਚ ਇਹੀ ਦੋ ਸੀਗੇ ਤੇ ਬਾਈ ਦਾ ਨੰਬਰ ਚੱਲੀ ਜਾਂਦਾ ਸਕਰੀਨ ਤੇ।
ਹਾਂਜੀ ਬਾਈ, ਹਾਂਜੀ।
ਜਿਹੜੇ ਵੀ ਭਰਾ ਦੇ ਕੋਈ ਵੀ ਨਗ ਆਪਦਾ ਫਿੱਟ ਹੋਵੇ, ਆਪਦੀ ਗੱਲਬਾਤ ਬਾਈ ਦੇ ਨਾਲ ਕਰ ਲਿਓ। ਮਿਲਦੇ ਹਾਂ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।